ਮਿਹਨਤ ਕਰਕੇ ਕੋਈ ਕਰਨਾ ਨਹੀਂ ਚਾਹੁੰਦਾ, ਸ਼ਾਰਟਕਟ ਲੱਭਦੇ ਨੇ ਸਾਰੇ ਜਾਣੇ। ਸ਼ਾਰਟਕਟ ਇਨ ਦਾ ਸੈਂਸ ਕਿ ਜਾਂ ਤਾਂ ਆਪਾਂ ਇੰਟਰਵਿਊ 'ਚ ਆ ਜਾਈਏ ਜੀ, ਜਾਂ ਕਿਸੇ ਦਾ ਨਾਮ ਲੈ ਕੇ ਕਿਸੇ ਨੂੰ ਬਦਨਾਮ ਕਰਕੇ ਵਿਊ ਲੈ ਲਈਏ। ਆਹ ਚੱਲਣ ਡਿਆ ਜੀ ਇੰਡਸਟਰੀ 'ਚ, ਕਿਉਂਕਿ ਪੋਡਕਾਸਟਾਂ ਵਾਲੇ ਤੁਹਾਨੂੰ ਪਤਾ ਮੇਰੇ ਭਰਾ ਕਿੰਨੇ ਹੋ ਗਏ ਆ ਜੀ। ਪੋਡਕਾਸਟਾਂ ਨੇ ਪਈ ਆ ਖਿਲਾਰੀ ਇੰਡਸਟਰੀ, ਇੱਥੇ ਚੂਪਿਆਂ ਨੇ ਪਈ ਆ ਵਿਗਾੜੀ ਇੰਡਸਟਰੀ। ਜਦੋਂ ਤੁਸੀਂ ਗਾਣੇ ਸੁਣੋਗੇ ਨਾ, ਤੁਹਾਨੂੰ ਸਮਝ ਆ ਜਾਊਗੀ ਆਪਣੇ ਆਪ ਜੀ। ਸੋ ਉਹਦੇ ਵਿੱਚ ਸੱਚ ਦੱਸਿਆ ਗਿਆ, ਜਿਹੜੇ ਇਨਫਲੂਐਂਸਰ ਕੁੜੀਆਂ ਹੋ ਗਈਆਂ, ਘਰੋਂ ਕੁਛ ਹੋਰ ਕਹਿ ਕੇ ਆਉਂਦੀਆਂ ਨੇ, ਇੱਥੇ ਕੁਛ ਹੋਰ ਕਰਦੀਆਂ ਨੇ, ਕਿੱਦਾਂ ਖਰਚੇ ਨਿਕਲਦੇ ਨੇ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸਾਰਿਆਂ ਨੂੰ ਨਹੀਂ ਕਹਿ ਰਿਹਾ ਮੈਂ, ਸਾਰੇ ਬੰਦੇ ਮਾੜੇ ਨਹੀਂ ਹੁੰਦੇ ਜੀ, ਬਟ ਬਹੁਤੇ ਮਾੜੇ ਹੁੰਦੇ ਨੇ, ਚੰਗੇ ਘੱਟ ਹੁੰਦੇ ਨੇ। ਹਰੇਕ ਬੰਦੇ ਨੂੰ ਆ ਸਾਡੇ ਵਿਊ, ਸਾਡੀ ਸ਼ੋਹਰਤ, ਆਪਣੀਆਂ ਭੈਣਾਂ ਨੂੰ ਨਚਾ ਲਓ, ਆਪਣੀਆਂ ਤੀਵੀਆਂ ਦਾ ਮਜ਼ਾਕ ਉਡਾ ਲਓ, ਤੀਵੀਆਂ ਆਪਣੇ ਆਦਮੀਆਂ ਦਾ ਮਜ਼ਾਕ ਉਡਾਈ ਜਾਂਦੀਆਂ ਨੇ। ਇਹ ਚੱਲਣ ਡਿਆ ਸਾਡੇ ਇੰਸਟਾਗ੍ਰਾਮ 'ਤੇ, ਰੀਲਾਂ 'ਚ, ਬੇਵਕੂਫ ਬਣਾਈ ਜਾਂਦੇ ਲੋਕਾਂ ਨੂੰ। ਮੈਨੂੰ ਲੱਗਦਾ ਲੋਕਾਂ ਦੇ ਰੋਲ ਮਾਡਲ ਮਰ ਗਏ ਆ, ਰੋਲ ਮਾਡਲ ਨਹੀਂ ਹੈਗੇ ਲੋਕਾਂ ਦੇ, ਗੁੰਮਰਾਹ ਹੋ ਰਹੇ ਨੇ ਸਾਡੇ ਲੋਕ। ਸੋ ਈਪੀ ਦੇ ਵਿੱਚ ਉਹ ਸੱਚ ਦੱਸਣ ਦੀ ਕੋਸ਼ਿਸ਼ ਕੀਤੀ ਗਈ ਆ। ਜਿਨ੍ਹਾਂ ਨੂੰ ਇੰਡਸਟਰੀ ਬਾਰੇ ਕੱਖ ਪਤਾ ਨਹੀਂ, ਉਹ ਪੋਡਕਾਸਟਾਂ 'ਚ ਬੋਲਦੇ ਆ ਜੀ ਇੰਡਸਟਰੀ ਆਹ ਆ ਜੀ, ਇੰਡਸਟਰੀ ਉਹ ਆ। ਇੰਡਸਟਰੀ ਵੀ ਤੁਹਾਡੇ ਨਾਲ ਹੀ ਹੈ ਜੀ। ਘਰ ਕੁਛ ਹੋਰ ਹੈ, ਰੀਲਾਂ 'ਚ ਕੁਛ ਹੋਰ ਹੈ, ਫਲੈਟਾਂ 'ਚ ਕੁਛ ਹੋਰ ਹੈ। ਆਹ ਚੱਲਣ ਡਿਆ ਸਾਡੇ ਪਾਸੇ। ਝੂਠ ਹੈ, ਕਿਸੇ ਨੂੰ ਦੇਖ ਕੇ ਕੋਈ ਖੁਸ਼ ਨਹੀਂ ਹੈਗਾ ਇੱਥੇ, ਤਰੱਕੀ ਨਹੀਂ ਹੈਗੀ। ਸਾਲਾ ਲੋਕ ਡਰਦੇ ਨੇ ਯਾਰ ਕਿਤੇ ਮੋਹਰੇ ਨਾ ਨਿਕਲ ਜਾਵੇ, ਕਿਸੇ ਨੇ ਘਰ ਲੈ ਲਿਆ, ਕਾਰ ਲੈ ਲਈ, ਇਹਦੇ ਕੋਲ ਕਿੱਦਾਂ ਆ ਗਈ ਜੀ। ਜੈਲਸ ਫੈਕਟਰ ਬਹੁਤ ਹੈ ਸਾਡੀ ਇੰਡਸਟਰੀ 'ਚ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਨੂੰ ਪਿੱਛੇ ਲੈ ਕੇ ਜਾਂਦੀਆਂ ਨੇ। ਕਈਆਂ ਨੂੰ ਸੇਕ ਵੀ ਲੱਗੂਗਾ ਇਸ ਗੱਲ ਦਾ, ਕਿਹਾ ਕੀ ਬੋਲੀ ਜਾਂਦਾ, ਇੱਦਾਂ ਜੀ ਉੱਦਾਂ ਜੀ। ਅੱਗੇ ਵੀ ਮਾੜਾ ਕਹਿੰਦੇ ਹੋ, ਹੁਣ ਫੇਰ ਕਹਿ ਲਓ, ਫਿਰ ਕੀ ਹੋ ਜਾਣਾ, ਫਰਕ ਨਹੀਂ ਪੈਂਦਾ ਵੀਰੇ। ਜਿਹੜਾ ਬੰਦਾ ਸੱਚ ਬੋਲਦਾ ਉਹਨੇ ਸੱਚੇ ਹੀ ਬੋਲਣਾ। ਪਹਿਲਾਂ ਵੀ ਕਿੰਨੇ ਲੋਕ ਸੱਚ ਬੋਲਦੇ ਨੇ, ਬੋਲ ਕੇ ਗਏ ਨੇ, ਬੋਲਦੇ ਰਹਿਣਗੇ। ਮੈਂ ਐਡਾ ਕੋਈ ਵੱਡਾ ਨਹੀਂ ਹੈਗਾ, ਬਹੁਤ ਦੁਨੀਆ ਪਈ ਹੈ ਜੀ।
ਸੋ ਹਮੇਸ਼ਾ ਵਧੀਆ ਕੰਟੈਂਟ ਬਣਾਇਆ ਕਰੋ, ਘੈਂਟ ਕੰਟੈਂਟ। ਵਧੀਆ ਕੰਟੈਂਟ ਦਾ ਮਤਲਬ ਹੈ ਖੁਦ ਕੋਰੀਓਗ੍ਰਾਫ ਕਰੋ, ਖੁਦ ਚੀਜ਼ਾਂ ਨੂੰ ਨੌਲੇਜ ਵਾਲਾ ਹੋ ਗਿਆ, ਮੋਟੀਵੇਸ਼ਨ ਵਾਲਾ ਹੋ ਗਿਆ, ਨਾ ਕਿ ਲੱਕਾਂ ਵਾਲਾ ਹੋ ਗਿਆ। ਕੈਮਰਾ ਹੀ ਪਿੱਛੇ ਤੋਂ ਸ਼ੁਰੂ ਹੁੰਦਾ। ਪੋਡਕਾਸਟਾਂ 'ਚ ਕਹਿੰਦੇ ਆ ਜੀ ਸਾਡੇ ਨਾਲ ਉਹ ਆਹ ਹੋਇਆ, ਉਹ ਹੋਇਆ, ਤੁਹਾਡੇ ਨਾਲ ਕਿੱਦਾਂ ਹੋ ਗਿਆ? ਵਧੀਆ ਕੁੜੀਆਂ ਜਿਹੜੀਆਂ ਇੱਥੇ ਇੰਡਸਟਰੀ 'ਚ ਹੈਗੀਆਂ ਨੇ, ਉਹਨਾਂ ਨਾਲ ਨਹੀਂ ਕੁਛ ਹੁੰਦਾ। ਜਿਹੜੀਆਂ ਮਿਹਨਤ ਕਰਦੀਆਂ ਨੇ, ਮਾਪੇ ਡਰਦੇ ਨੇ ਅੱਜ ਕੱਲ੍ਹ। ਅੱਗੇ ਮਾਪੇ ਡਰਦੇ ਸੀ ਬੰਬੇ ਭੇਜਣ ਤੋਂ, ਹੁਣ ਮਾਪੇ ਡਰਦੇ ਆ ਚੰਡੀਗੜ੍ਹ ਹੀ ਭੇਜਣ ਤੋਂ ਨਿਆਣਿਆਂ ਨੂੰ। ਐਕਚੁਅਲੀ ਇਹ ਮੁੱਦਾ ਮੈਂ ਚੱਕਣਾ ਨਹੀਂ ਸੀ, ਚੱਕਿਆ ਮੈਂ ਤਾਂ ਆ। ਇੱਕ ਬੱਲ ਹੈ ਮੇਰਾ ਭਰਾ, ਉਹਦੀ ਭੈਣ ਬਹੁਤ ਸੋਹਣਾ ਕੰਮ ਕਰਦੀ, ਐਕਟਿੰਗ ਕਰਦੀ ਹੈ। ਉਹਨੇ ਵਿਚਾਰੇ ਨੇ ਮੈਨੂੰ ਪੁੱਛਿਆ, ਕਹਿੰਦਾ ਵੀਰੇ ਤੁਸੀਂ ਇੰਡਸਟਰੀ 'ਚੋਂ ਤੇ ਕੀ ਹਾਲਾਤ ਨੇ, ਕੀ ਕਰਨਾ ਚਾਹੀਦਾ ਸਾਨੂੰ, ਸਾਡੀ ਭੈਣ ਦੀ ਹੈਲਪ ਹੋ ਜੂਗੀ। ਮੈਂ ਕਿਹਾ ਭਰਾ ਮੇਰਾ ਆਹ ਆਇਆ ਚੀਜ਼ ਇੱਥੇ ਚੱਲਣ ਡਈ, ਚੰਗੇ ਨੂੰ ਸਪੋਰਟ ਨਹੀਂ ਹੈਗੀ, ਮਾੜਿਆਂ ਨੂੰ ਹਾਰ ਪੈਂਦੇ ਨੇ ਇੱਥੇ। ਇੱਥੇ ਤਾਂ ਉਹ ਕੰਮ ਹੈ ਜੀ, ਔਕਾਤ ਡੱਬੂ ਵਾਲੀ, ਫੀਲਿੰਗ ਬੱਬੂ ਵਾਲੀ, ਆਹ ਚੱਲਦਾ। ਇੱਕ ਅੱਧੀ ਰੀਲ ਵਾਇਰਲ ਹੋ ਜਾਂਦੀ ਹੈ 10-10 ਬੰਦੇ ਨਾਲ। ਕਿਉਂ ਯਾਰ ਰੱਬ ਨੂੰ ਜਾਨ ਦੇਣੀ ਹੈ? ਵਧੀਆ ਕੰਟੈਂਟ ਬਣਾਓ ਨਾ, ਕੰਮ ਕਰੋ। ਜਿਮ ਜੁਮ ਵਾਲਾ ਕੰਟੈਂਟ ਬਣਾਓ, ਮੋਟੀਵੇਸ਼ਨ ਡਾਈਟ ਵਾਲਾ ਬਣਾਓ, ਐਜੂਕੇਸ਼ਨ ਵਾਲਾ ਕੰਟੈਂਟ ਬਣਾਓ। ਬਹੁਤ ਚੀਜ਼ਾਂ ਨੇ ਯਾਰ, ਬਹੁਤ ਘੈਂਟ ਚੀਜ਼ਾਂ ਨੇ। ਵਧੀਆ ਚੀਜ਼ਾਂ 'ਤੇ ਫੋਕਸ ਕਰੋ, ਨਾ ਕਿ ਲੱਕ ਹਿਲਾਓ। ਇੱਕ ਵਾਰ ਤੁਸੀਂ ਗਾਣਾ ਸੁਣਿਓ ਫੱਕ ਇੰਡਸਟਰੀ, ਪਤਾ ਲੱਗ ਜਾਊ ਤੁਹਾਨੂੰ। ਇੱਥੇ ਨੋਟਿਸ ਸਾਰਾ ਸਾਰਾ ਹਰੇਕ ਬੰਦਾ ਨੋਟਿਸ ਕਰਦਾ ਇੱਥੇ, ਹਰ ਬੰਦਾ ਨੋਟਿਸ ਕਰਦਾ ਕੌਣ ਕੀ ਕਰਦਾ, ਕਿਹਨੇ ਕੀ ਕੱਪੜੇ ਪਾਏ ਨੇ, ਕਿਹੜਾ ਕਿੱਥੇ ਜਾਂਦਾ, ਕੀ ਖਾਂਦਾ, ਹਰ ਬੰਦਾ ਨੋਟਿਸ ਕਰਦਾ। ਬਸ ਸਿਰਫ ਮੂੰਹ ਤੇ ਤਰੱਕੀ ਨਹੀਂ ਜਰਦੇ, ਤਰੱਕੀ ਤਾਂ ਜਰਦੇ ਨਹੀਂ ਮੇਰੇ ਭਰਾ। ਮਜ਼ਾਕ ਸਭ ਤੋਂ ਪਹਿਲਾਂ ਬਣਾਉਣਗੇ। ਕਿਸੇ ਨੇ ਮਿਹਨਤ ਕਰ ਲਈ ਨਾ, ਮਿਹਨਤ ਨਹੀਂ ਕਰਨੀ ਮੇਰਾ ਭਰਾ, ਮਜ਼ਾਕ ਬਣੂਗਾ ਤੇਰਾ। ਤੈਂ ਕਰਨਾ ਉਹ ਜੋ ਦੁਨੀਆ ਫੋਲੋ ਕਰਦੀ ਹੈ, ਜਿੱਦਾਂ ਵਿਊ ਆਉਂਦੇ ਨੇ, ਕਿੱਦਾਂ ਕਮੈਂਟ ਆਉਂਦੇ ਨੇ, ਭੈਣ ਨਾਲ ਕਿਹੜੀ ਰੀਲ ਬਣਾਉਣੀ ਹੈ ਤੈਂ, ਆਪਣੀ ਤੀਵੀਂ ਨਾਲ ਕਿਹੜੀ ਰੀਲ ਬਣਾਉਣੀ ਹੈ, ਕੀ ਗੰਦ ਬੋਲਣਾ ਹੈ, ਕੀ ਗੰਦ ਦਿਖਾਉਣਾ ਹੈ। That's it.
ਇੱਥੇ ਸਰਵਾਈਵ ਕਿੱਦਾਂ ਕਰਨਾ ਹੈ ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ। ਫਿਰ ਧੋਖੇ ਵਿੱਚ ਰੱਖੇ ਤੈਨੂੰ ਸਾਰੀ ਇੰਡਸਟਰੀ, ਆਉਣ ਨਹੀਂ ਉਹ ਦਿੰਦੀ ਕਦੇ ਵਾਰੀ ਇੰਡਸਟਰੀ। ਲੱਭਦੀ ਆ ਕੁੜੀ ਜੋ ਕੁਵਾਰੀ ਇੰਡਸਟਰੀ, ਡਾਊਨਫਾਲ ਉੱਤੇ ਮਾਰਦੀ ਆ ਤਾੜੀ ਇੰਡਸਟਰੀ। ਸਾਰੀ ਇੰਡਸਟਰੀ ਦੇ ਨਹੀਂ, ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਸਿਰਫ ਯਾਰ ਸੱਚ ਦੱਸਣ ਦੀ ਕੋਸ਼ਿਸ਼ ਕਰ ਰਿਹਾ ਤੁਹਾਨੂੰ। ਜੋ ਹੈ ਸੇਫ ਰਹੋ ਬਸ, ਮੈਂ ਤਾਂ ਇਹੀ ਕਹਿੰਦਾ ਜੀ। ਇੱਥੇ ਤੁਹਾਡੇ ਆਪਣੇ ਹੀ ਭਰਾ ਤੁਹਾਡੇ ਨਾਲ ਰਹਿ ਕੇ, ਖਾ ਕੇ, ਪੀ ਕੇ ਤੁਹਾਡਾ ਨੰਬਰ ਲਵਾ ਦਿੰਦੇ ਇੰਡਸਟਰੀ ਦੇ ਵਿੱਚ। ਇੱਦਾਂ ਹੈ, ਤੁਹਾਨੂੰ ਜਾਨ ਜਾਨ ਕਹਿਣ ਵਾਲੇ ਤੁਹਾਡਾ ਕੰਮ। ਪਹਿਲਾਂ ਪਹਿਲਾਂ ਮੈਂ ਵੀ ਬੜੇ ਬੰਦਿਆਂ ਨਾਲ 10, 20, 50 ਬੰਦੇ ਜਾਣਾ, ਅਸੀਂ ਇਕੱਠਿਆਂ ਨੇ ਕਰਨਾ। ਹੁਣ ਥੋੜ੍ਹੇ ਟਾਈਮ ਤੋਂ ਅਕਲ ਜਿਹੀ ਆ ਗਈ ਮੈਨੂੰ, ਸੋਚ 'ਚ ਬਹੁਤ ਫਰਕ ਆ ਗਿਆ ਮੇਰੇ, ਕਾਮ ਜਿਹਾ ਹੋ ਗਿਆ ਲਾਈਫ 'ਚ, ਵਧੀਆ ਲੱਗਦਾ ਇੱਦਾਂ। ਸਿਰਫ ਤੁਹਾਡੇ ਨਾਲ ਗੱਲਾਂ ਕਰਾਂ, that's it. ਤੁਹਾਨੂੰ ਫੀਲਿੰਗ ਦੱਸਾਂ ਆਪਣੀ, ਤੁਸੀਂ ਆਪਣੀ ਫੀਲਿੰਗ ਦੱਸੋ। ਜੇ ਕੋਈ ਡਿਪਰੈਸ਼ਨ 'ਚ ਆ ਜਾਂ ਕਿਸੇ ਨੂੰ ਕੋਈ ਜ਼ਰੂਰਤ ਆ, ਹੈਲਪ ਹੈ ਕਰਨੀ ਕਿਸੇ ਦੀ, ਤਾਂ ਮੈਨੂੰ ਦੱਸੋ, ਜਿੰਨੀ ਕੁ ਹੋ ਸਕੇ ਮੈਂ ਕਰੂੰਗਾ, ਜਿੱਥੇ ਵੀ ਹੋ ਸਕੇ। ਬਸ ਇੰਨਾ ਕੁ ਕਰ ਸਕਦਾ, ਕਿਉਂਕਿ ਜਾਣਾ ਤਾਂ ਸਭ ਨੇ ਇੱਕ ਦਿਨ, ਹਰ ਬੰਦੇ ਨੇ ਚਲੇ ਜਾਣਾ ਇੱਥੋਂ। ਨਾ ਇਹ ਪਰਮਾਨੈਂਟ ਹੈ, ਨਾ ਮੈਂ ਪਰਮਾਨੈਂਟ ਹੈ, ਨਾ ਇੰਸਟਾਗ੍ਰਾਮ ਜਾਂ ਪਰਮਾਨੈਂਟ ਹੈ। ਹਰ ਇੱਕ ਦਾ ਨੰਬਰ ਲੱਗਣਾ ਹੈ। ਉਹ ਗੱਲ ਅਲੱਗ ਹੈ ਕਿ ਤੁਸੀਂ ਕਰਕੇ ਕੀ ਜਾਂਦੇ ਹੋ। ਸਾਡਾ ਤਾਂ ਉਹ ਹਿਸਾਬ ਕਿਤਾਬ ਹੈ, ਅਸੀਂ ਸਾਰਾ ਸਾਲ ਭਾਵੇਂ ਨਾ ਕਰੀਏ, ਸਾਰੀ ਉਮਰ ਭਾਵੇਂ ਕੁਛ ਨਾ ਕਰੀਏ, ਪਰ ਜਾਣ ਲੱਗੇ ਇੱਕ ਬੰਦੇ ਦੀ ਜਾਨ ਬਚਾ ਕੇ ਨਾ, ਉਹੀ ਬਹੁਤ ਹੈ। ਇਹ ਸੋਚ ਹੈ, ਭਾਵੇਂ ਸਾਰੀ ਜ਼ਿੰਦਗੀ ਕੁਛ ਨਾ ਕਰੀਏ ਆਪਾਂ, ਪਰ ਮਰਨ ਤੋਂ ਪਹਿਲਾਂ ਇੱਕ ਬੰਦੇ ਦੀ ਵੀ ਜਾਨ ਬਚਾ ਕੇ ਨਾ, ਉਹ ਬਹੁਤ ਹੈ ਬੰਦੇ 'ਚ। ਮੋਟੀਵੇਟ ਰਿਹਾ ਕਰੋ, ਖੁਸ਼ ਰਿਹਾ ਕਰੋ ਜੀ, ਕੰਟੈਂਟ ਵਧੀਆ ਬਣਾਇਆ ਕਰੋ ਤੇ ਦੇਖਿਆ ਵੀ ਵਧੀਆ ਕਰੋ ਮੇਰੇ ਭਰਾ। ਤੁਸੀਂ ਵਧੀਆ ਦੇਖਦੇ ਨਹੀਂ ਤਾਂ ਵਧੀਆ ਫਿਰ ਕਿੱਥੋਂ ਲੋਕ ਬਣਾਉਣਗੇ? ਆਜੋ ਗੱਲਾਂ ਕਰਦੇ ਹਾਂ ਥੋੜ੍ਹੀਆਂ ਜਿਹੀਆਂ। Nice thinking sir, thank you ਜੀ, thank you ਮੇਰਾ ਵੀਰ, thank you ਜੀ ਬਹੁਤ ਬਹੁਤ। ਬਹੁਤ ਕੁਛ ਆਉਣ ਵਾਲਾ ਨਵਾਂ, ਫਿਲਮਾਂ ਬਾਰੇ ਅਨਾਉਂਸ ਕਰੂੰਗਾ ਮੈਂ ਆਪਣੀਆਂ, ਆਪਣੇ ਹੋਰ ਚੀਜ਼ਾਂ ਬਾਰੇ ਕਰਾਂਗੇ, ਉਹ ਫਿਰ ਲਾਈਵ ਹੋਵਾਂਗੇ, ਦੱਸਾਂਗੇ ਫਿਰ। ਲਵ ਭਰਾ ਮੇਰੀ ਜਿਹੜੀਆਂ ਚੰਗੀਆਂ ਕੁੜੀਆਂ ਨੇ ਉਹਨਾਂ ਨਾਲ ਕਦੇ ਗਲਤ ਨਹੀਂ ਹੁੰਦਾ ਹੁੰਦਾ। ਜਿਹੜੇ ਚੰਗੇ ਮੁੰਡੇ ਨੇ ਉਹਨਾਂ ਦਾ ਫੋਕਸ ਮਾਈਂਡ ਸਿਰਫ ਇੱਕ ਗੋਲ 'ਤੇ ਹੁੰਦਾ ਜਿਹੜਾ ਉਹਨਾਂ ਨੇ ਦਿਮਾਗ 'ਚ ਧਾਰਿਆ ਹੁੰਦਾ, that's it, ਹੋਰ ਕੁਛ ਨਹੀਂ ਹੁੰਦਾ ਬੰਦੇ ਕੋਲ। ਫੋਕਸ ਕਲੀਅਰ ਰਹਿਣਾ ਚਾਹੀਦਾ, ਗੋਲ ਕਲੀਅਰ ਰਹਿਣਾ ਚਾਹੀਦਾ, ਚਾਹੇ ਅੱਜ ਮਿਲ ਜੇ ਚਾਹੇ 10 ਸਾਲ ਬਾਅਦ ਮਿਲ ਜਾਏ, ਪਰ ਮਿਲਦਾ ਜ਼ਰੂਰ ਹੈ ਜਦੋਂ ਤੁਸੀਂ ਹਾਰਡ ਵਰਕ ਕਰਦੇ ਹੋ, ਦਿਲੋਂ ਲਾਇਲ ਰਹਿ ਕੇ ਕਰਦੇ ਹੋ। ਤੁਸੀਂ ਤਾਂ ਯਾਰ ਪ੍ਰਮੋਟ ਹੀ ਹੋਰ ਕੁਛ ਕਰੀ ਜਾਂਦੇ ਮੇਰਾ ਵੀਰ। ਜਦੋਂ ਮੈਂ ਦੇਖਦਾ ਨਾ ਮਾੜੀ ਜਿਹੀ ਖੋਲ੍ਹ ਕੇ ਨੈੱਟ ਇੰਸਟਾਗ੍ਰਾਮ, ਕੀ ਹੋ ਗਿਆ ਯਾਰ ਲੋਕਾਂ ਦੀ ਥਿੰਕਿੰਗ ਨੂੰ? ਪਾਗਲ ਹੋ ਗਏ ਤੁਸੀਂ ਯਾਰ ਸਾਰੇ ਜਾਣੇ। ਕਿੱਥੇ ਚਲ ਗਏ ਮਾਈਂਡ ਤੁਹਾਡੇ? ਸਾਡਾ ਪੰਜਾਬ ਰੀਲਾਂ ਤੇ ਲਾਤਾ ਸਾਲਾ। ਕਿਉਂ ਨਹੀਂ ਸਾਡੇ ਪੰਜਾਬ 'ਚੋਂ ਵਧੀਆ ਆਰਟਿਸਟ ਨਿਕਲਦੇ, ਪਲੇਅਰ ਨਿਕਲਦੇ? ਕਿਉਂ ਨਹੀਂ ਸਾਡੇ ਪੰਜਾਬ 'ਚੋਂ ਓਲੰਪਿਕ 'ਚ ਜਾਂਦੇ ਲੋਕ? ਕਿਉਂ ਨਹੀਂ ਇੰਨੀ ਲੋਕ ਮਿਹਨਤ ਕਰਦੇ ਯਾਰ? ਕੀ ਹੋ ਗਿਆ ਯਾਰ ਸੋਚ ਨੂੰ? ਵੈਸੇ ਐਡਾ ਮੈਂ ਵੀ ਨਹੀਂ ਖਰਾ ਹੈਗਾ ਕਿ ਜਿਹੜਾ ਮੈਂ ਤੁਹਾਨੂੰ ਸਮਝਾ ਸਕਾਂ। ਇਹ ਤਾਂ ਮੇਰੇ ਦਿਲ ਦੀ ਗੱਲ ਸੀਗੀ, ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ, ਕਿਉਂਕਿ ਤੁਹਾਡੇ ਨਾਲ ਹੀ ਕਰਨੀ ਹੈ, ਹੋਰ ਯਾਰ ਕਿਹਨਾਂ ਕਰ ਸਕਦਾ। singga ਬੋਲਦਾ ਇੱਕ ਸਾਲਾ ਤੁਸੀਂ ਯਾਰ ਮੈਨੂੰ ਸਮਝ ਨਹੀਂ ਆਉਂਦੀ ਯਾਰ, ਜਿੰਨਾ ਮਰਜ਼ੀ ਤੁਸੀਂ ਚੰਗਾ ਕਰ ਲਓ ਜਾਂ ਚੰਗਾ ਬੋਲ ਲਓ ਜਾਂ ਚੰਗਾ ਕਰ ਲਓ, ਲੋਕ ਯਾਰ ਮਾੜਾ ਕਹਿਣ ਵਾਲੇ ਬਹੁਤ ਹੀ ਦੁਨੀਆਦਾਰੀ ਆ ਯਾਰ, ਹਟਣੀ ਕਦੇ ਨਹੀਂ ਹਟ ਸਕਦੇ ਯਾਰ। ਚਲੋ ਮੇਰੇ ਵੀਰ ਨਜ਼ਾਰੇ ਲਓ ਯਾਰ, ਬਸ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰ ਦਿਓ, ਇੰਨਾ ਹੀ ਬਹੁਤ ਆ ਮੇਰਾ ਵੀਰ। ਜ਼ਿੰਦਗੀ 'ਚ ਆਇਓ ਪਤਾ ਲੱਗੇ ਤੁਹਾਡਾ singga ਦਾ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਹਾਲੇ ਤਾਂ ਬਹੁਤ ਕੁਝ ਕਰਨਾ singga ਨੇ, ਦੇਖੀ ਚਲੋ ਕੀ ਬਣਦਾ। ਬਾਬਾ ਸੁੱਖ ਰੱਖੇ, ਖੁਸ਼ ਖੁਸ਼ ਪੋਜ਼ੀਟਿਵਿਟੀ। ਬਾਈ ਮੈਂ ਤੇ ਮੇਰਾ ਦੋਸਤ ਬਹੁਤ ਵਧੀਆ ਗਾਉਂਦੇ ਆ, ਸਾਨੂੰ ਆਰਟਿਸਟ ਬਣਨਾ, ਪਲੀਜ਼ ਸਪੋਰਟ ਕਰ ਦਿਓ। ਜ਼ਰੂਰ ਜ਼ਰੂਰ ਮੇਰਾ ਵੀਰ ਯਾਰ, ਵਧੀਆ ਗਾਉਂਦੇ ਹੋ ਤਾਂ ਲੱਗੇ ਰਹੋ, ਖਿੱਚੀ ਜਾਓ ਕੰਮ। ਜਿੱਥੇ ਲੋਕ ਇੰਨੀਆਂ ਚੀਜ਼ਾਂ ਮਾੜੀਆਂ ਪ੍ਰਮੋਟ ਕਰਦੇ ਨੇ, ਚੰਗੀਆਂ ਵੀ ਕਰਦੇ ਨੇ ਯਾਰ। ਮਿਹਨਤ ਜਦੋਂ ਤੁਸੀਂ ਕਰਦੇ ਹੋ ਨਾ, ਤੁਹਾਡਾ ਨੰਬਰ ਲੱਗਦਾ ਹੀ ਹੈ, ਲਾਈਨ 'ਚ ਲੱਗੇ ਰਹੋ। ਜਿੱਦਾਂ ਮੈਂ ਲਾਈਨ 'ਚ ਲੱਗਾ, ਮਿਹਨਤ ਕਰਦਾ ਮੈਂ ਵੀ, ਲੱਗਾ ਹੀ ਆ ਜੀ। ਹਾਲੇ ਤਾਂ ਬਹੁਤ ਕੁਛ ਕਰਨਾ ਜ਼ਿੰਦਗੀ 'ਚ, ਖਾਬ ਵੀ ਵੱਡੇ ਨੇ, Song ਸੁਣਾ, ਫੋਰ Song ਸਾਰੇ। ਹੁਣ ਗਾਣੇ ਤੇ ਗਾਣੇ ਕੋਸ਼ਿਸ਼ ਕਰੂੰਗਾ ਮੈਂ, ਗਾਣੇ ਮਤਲਬ ਗੈਪ ਨਾ ਪਵੇ ਬਹੁਤਾ, ਗਾਣੇ ਤੇ ਗਾਣੇ ਕਰੀ ਜਾਵਾਂਗੇ ਆਪਾਂ। ਬਾਬਿਓ, ਉਸਤਾਦ ਮੇਰੇ ਮੈਸੇਜ ਦਾ ਰਿਪਲਾਈ।